ਮਾਨਯੋਗ ਅ, ਫਰੀਦਕੋਟ ਐਸਐਸਪੀ ਡਾਕਟਰ ਪ੍ਰਗਿਆ ਜੈਨ ਦੀ ਰਹਿਨੁਮਾਈ ਹੇਠ ਜਿਹੜਾ ਫਰੀਦਕੋਟ ਜ਼ਿਲ੍ਹੇ ਵੱਲੋਂ ਲਗਾਤਾਰ ਹੀ ਮਾੜੇ ਅਨਸਰਾਂ ਅਤੇ ਨਸ਼ਾ ਖਿਲਾਫ ਕੋਈ ਨਾ ਕੋਈ ਮੁਹਿੰਮ ਚਲਾਈ ਜਾਂਦੀ, ਚੈਕਿੰਗ, ਨਾਕਾਬੰਦੀ ਕੀਤੀ ਜਾਂਦੀ ਹੈ। ਏਐਸਆਈ ਜੈਜੀਤ ਜੋ ਅ, ਸਾਦਿਕ ਵਿਖੇ ਪੋਸਟਡ ਹੈ, ਉਹਨੂੰ ਉਸ ਟਾਈਮ ਇੱਕ ਸ਼ੱਕ ਸ਼ੱਕ ਦੇ ਆਧਾਰ ਤੇ ਗੱਡੀ ਰੋਕੀ, ਜਿਸ ਦੇ ਵਿੱਚ ਬਬਲਜੀਤ ਸਿੰਘ ਸੀ, ਵਾਸੀ ਸੰਗਰਾਹੂਰ। ਤੇ ਉਸ ਤੋਂ ਬਾਅਦ ਜਿਹੜੀ ਅਗਲੀ ਪੁੱਛਗਿੱਛ ਜਿਹੜੀ ਮੈਂ ਜਾ ਕੇ ਮੌਕੇ ਤੇ ਇਨਵੈਸਟੀਗੇਸ਼ਨ ਕੀਤੀ, ਤੇ ਜਦੋਂ ਉਸ ਦੀ ਅ, ਗੱਡੀ ਦੀ ਚੈਕਿੰਗ ਕੀਤੀ ਗਈ ਤਾਂ ਉਸ ਦੇ ਵਿੱਚੋਂ ਅ, ਦੋ ਸਤਾਈ ਸੌ ਚਾਲੀ ਨਸ਼ੀਲੀਆਂ ਗੋਲੀਆਂ, ਪੰਤਾਲੀ ਸੌ ਕੈਪਸੂਲ ਤੇ ਸਾਢੇ ਤਿੰਨ ਸੌ ਜਿਹੜੀਆਂ ਆਪਾਂ ਪੀਣ ਵਾਲੀ ਜਿਹੜੀ ਆਪਾਂ ਕਹਿੰਦੇ ਸ਼ੀਸ਼ੀਆਂ ਨਸ਼ੀਲੀਆਂ ਉਹ ਉਹ ਮਿਲੀਆਂ, ਤੇ ਜਿਹਦੇ ਤੇ ਅਸੀਂ ਇੱਕ ਸੌ ਬਾਈ ਨੰਬਰ ਮੁਕੱਦਮਾ ਰਜਿਸਟਰਡ ਕੀਤਾ ਹੈ, ਤੇ ਜਿਸ ਦੀ ਜਿਸ ਨੂੰ ਦੋ ਦਿਨ ਤੇ ਰਿਮਾਂਡ ਤੇ ਆ। ਤੇ ਇਹਦੀ ਪੁੱਛਗਿੱਛ ਤੇ ਜਿਹੜਾ ਇਹਨੇ ਦੱਸਿਆ ਵੀ ਅੱਗੇ ਜਿਹੜਾ ਮੈਂ ਇਹ ਨਸ਼ਾ ਸੀ ਅੱਗੇ ਵੀ ਦਿੰਦਾ ਸਾਂ, ਤੋਂ ਆਲਮਜੀਤ ਵਾਸੀ ਬਹਿਬਲ ਕਲਾਂ ਦਾ ਹੈ, ਉਸ ਨੂੰ ਨੋਮੀਨੇਟ ਕਰਕੇ ਤੇ ਉਸ ਦੀ ਗ੍ਰਿਫਤਾਰੀ ਪਾਈ ਪਾਈ ਗਈ।